ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਇੱਕ ਹੋਰ ਮਹਿਮਾ ਦੱਸਣ ਲੱਗਾ। ਮੈਨੂੰ ਕਾਲ ਆਈ ਆ ਨਵੇਂ ਸ਼ਹਿਰ ਤੋਂ। ਤੇ ਦੇਖੋ, ਜਦੋਂ ਬੰਦਾ ਬਾਣੀ ਨਾਲ ਜੁੜ ਜਾਂਦਾ, ਚੁਪਹਿਰਾ ਸਾਹਿਬ ਕਰਨ ਲੱਗ ਪੈਂਦਾ, ਉਦੋਂ ਬਾਅਦ ਦੇਖੋ ਕਿੱਦਾਂ ਪ੍ਰਾਪਤੀਆਂ ਹੋਣ ਲੱਗ ਪੈਂਦੀਆਂ। ਭੈਣ ਕਹਿੰਦੀ ਸਾਡੇ ਘਰ ਦੇ ਹਾਲਾਤ ਇਦਾਂ ਦੇ ਸੀ ਵੀ ਇੱਕ ਵਾਰੀ 2 ਮਹੀਨੇ ਲਗਾਤਾਰ ਅਸੀਂ ਚਟਣੀ ਨਾਲ ਰੋਟੀ ਖਾਧੀ। ਘਰ ਵਿੱਚ ਦਾਲ ਸਬਜ਼ੀ ਬਣਾਉਣ ਜੋਗੇ ਵੀ ਪੈਸੇ ਹੈ ਨਹੀਂ ਸੀ, ਮਤਲਬ ਆਪਣਾ ਗੁਜ਼ਾਰਾ ਇਦਾਂ ਕੀਤਾ। ਤੇ ਇਸ ਵੇਲੇ ਭੈਣ ਇੰਗਲੈਂਡ ਵਿੱਚ ਹੈ। ਭੈਣ ਕਹਿੰਦੀ ਇਦਾਂ ਹੋਇਆ ਵੀ ਮੈਂ ਨਾ ਚੁਪਹਿਰਾ ਸਾਹਿਬ ਕਰਨ ਲੱਗ ਪਈ ਤੇ ਕਰਦੇ ਕਰਦੇ ਵੀ ਉਦੋਂ ਪਹਿਲਾਂ ਜਿਹੜੀ ਗੱਲ ਹੋਈ ਉਹ ਮੈਂ ਤੁਹਾਨੂੰ ਪਹਿਲਾਂ ਸਾਂਝੀ ਕਰ ਦਵਾਂ। ਭੈਣ ਕਹਿੰਦੀ ਵੀ ਸਾਡੇ ਨਾ ਕੋਈ ਜਦੋਂ ਮਤਲਬ ਏਜੰਟ ਨਾਲ ਇਦਾਂ ਮਤਲਬ ਗੱਲਬਾਤ ਹੋਈ ਤੇ ਉਹਨੇ ਸਾਨੂੰ ਨਕਲੀ ਜਿੱਦਾਂ ਮਤਲਬ ਵੀਜ਼ਾ ਦੇ ਕੇ ਸਾਡੇ ਤੋਂ 6 ਲੱਖ ਰੁਪਈਆ ਲੈ ਲਿਆ। ਅਸੀਂ ਪਤਾ ਨਹੀਂ ਕਿੱਦਾਂ ਕਰਜ਼ਾ ਚੱਕ ਕੇ ਪੈਸੇ ਦਿੱਤੇ ਉਹ, ਤੇ ਉਹ ਏਜੰਟ ਦੌੜ ਗਿਆ। ਤੇ ਫੇਰ ਕਹਿੰਦੀ ਦੂਜੀ ਵਾਰ ਮੈਂ ਜਦੋਂ ਜਿੱਦਾਂ ਅਸੀਂ ਟਰਾਈ ਕਰਨਾ ਸੀ, ਉਦੋਂ ਪਹਿਲਾਂ ਮੈਂ ਚੁਪਹਿਰਾ ਸਾਹਿਬ ਕਰਨਾ ਸ਼ੁਰੂ ਕਰ ਦਿੱਤਾ। ਭੈਣ ਕਹਿੰਦੀ ਫੇਰ ਸਾਨੂੰ ਇੱਕ ਏਜੰਟ ਇਦਾਂ ਦਾ ਕੁਦਰਤੀ ਮਿਲ ਗਿਆ, ਮਤਲਬ ਸਾਡਾ ਵੀਜ਼ਾ ਲੱਗ ਗਿਆ। ਭੈਣ ਕਹਿੰਦੀ ਵੀ ਮੈਂ ਬਾਹਰ ਆ ਤੇ ਜਦੋਂ ਭੈਣ ਕਹਿੰਦੀ ਮੈਂ ਉੱਥੋਂ ਨਾ ਏਅਰਪੋਰਟ ਤੋਂ ਲੰਘਣ ਲੱਗੀ, ਜਿਹੜੀ ਆਹ ਗੱਲ ਆ ਸੁਣਨ ਵਾਲੀ ਆ, ਭੈਣ ਕਹਿੰਦੀ ਮੈਂ ਪੜ੍ਹੀ 10 ਹੀ ਆ, ਪਰ ਜਦੋਂ ਮੈਂ ਨਾ ਉੱਥੇ ਏਅਰਪੋਰਟ ਤੇ ਸਵੇਰੇ ਸਵੇਰੇ ਗਈ ਆ ਤੇ ਉੱਥੇ ਜਿੱਦਾਂ ਬੈਠੇ ਹੁੰਦੇ ਆ ਉਹ ਜਿਹੜੇ ਪੇਪਰ ਪੂਪਰ ਚੈੱਕ ਕਰਦੇ ਹੁੰਦੇ ਆ, ਭੈਣ ਕਹਿੰਦੀ ਵੀ ਮੈਂ ਤਾਂ 10 ਪੜ੍ਹੀ ਆ ਤੇ ਜਦੋਂ ਉਹਨਾਂ ਨੇ ਉੱਥੇ ਜਾ ਕੇ ਇੰਗਲਿਸ਼ ਵਿੱਚ ਗੱਲ ਕਰਨੀ ਸੀ, ਕਹਿੰਦੀ ਮੈਂ ਅਰਦਾਸ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਬਾਬਾ ਜੀ ਵੀ ਤੁਸੀਂ ਮਿਹਰ ਵਰਤਾਓ, ਮੇਰੇ ਅੰਗ ਸੰਗ ਸਹਾਈ ਹੋਵੋ, ਵੀ ਮੈਂ ਇੱਥੇ ਕਿੱਦਾਂ ਇਹਨਾਂ ਨਾਲ ਗੱਲਬਾਤ ਕਰੂੰਗੀ, ਮੈਨੂੰ ਤਾਂ ਇੰਗਲਿਸ਼ ਆਉਂਦੀ ਨਹੀਂ ਹੈਗੀ। ਭੈਣ ਕਹਿੰਦੀ ਉਹਨਾਂ ਨੇ ਪਹਿਲਾਂ ਮੈਨੂੰ ਕਿਹਾ ਵੀ ਗੁੱਡ ਮਾਰਨਿੰਗ, ਤੇ ਕਹਿੰਦੀ ਮੈਂ ਗੁੱਡ ਮਾਰਨਿੰਗ ਵਿੱਚ ਜਵਾਬ ਦਿੱਤਾ। ਮੁੜ ਕੇ ਕਹਿੰਦੀ ਉਹਨਾਂ ਨੇ ਮੈਨੂੰ ਪਤਾ ਨਹੀਂ ਕੀ ਕਿਹਾ, ਮੈਂ ਉਹਨਾਂ ਨੂੰ ਕਹਿ ਤਾ ਨੋ, ਵੀ ਮੈਨੂੰ ਨਹੀਂ ਪਤਾ ਹੈਗਾ, ਮਤਲਬ ਨੋ ਕਹਿ ਦਿੱਤਾ, ਇਕੱਲਾ ਹੀ ਨੋ, ਇਦਾਂ ਇਦਾਂ ਇਸ਼ਾਰਾ ਕਰ ਦਿੱਤਾ। ਤੇ ਭੈਣ ਕਹਿੰਦੀ ਵੀ ਉਹੀ ਹੀ ਬੰਦਾ ਜਿਹੜਾ ਮੇਰੇ ਨਾਲ ਇੰਗਲਿਸ਼ ਵਿੱਚ ਗੱਲ ਕਰਦਾ ਸੀ, ਵੀ ਦੇਖੋ ਇਹ ਵੀ ਰੰਗ ਹੀ ਆ ਪਰਮਾਤਮਾ ਦੇ। ਕਹਿੰਦੀ ਉਹਨੇ ਮੇਰੇ ਤੋਂ ਸਾਰੀਆਂ ਗੱਲਾਂ ਪੰਜਾਬੀ 'ਚ ਪੁੱਛੀਆਂ। ਇੰਗਲੈਂਡ ਦੇ ਏਅਰਪੋਰਟ ਤੇ ਬੰਦਾ ਨੇ ਤਾਂ ਉਹਨਾਂ ਸਪੈਸ਼ਲ ਤਰਜੁਮੇ ਕਰਨ ਵਾਲੇ ਰੱਖੇ ਹੁੰਦੇ। ਉਹ ਜਿਹੜਾ ਬੰਦਾ ਉਹਦੇ ਨਾਲ ਅੰਗਰੇਜ਼ੀ ਵਿੱਚ ਗੱਲ ਕਰਦਾ ਸੀ, ਉਹ ਜਦੋਂ ਉਹਨੇ ਕਿਹਾ ਵੀ ਨੋ, ਮੈਨੂੰ ਸਮਝ ਨਹੀਂ ਲੱਗੀ, ਤੇ ਉਹੋ ਹੀ ਬੰਦਾ ਭੈਣ ਕਹਿੰਦੀ ਵੀ ਪੰਜਾਬੀ ਦੇ ਵਿੱਚ ਮੇਰੇ ਨਾਲ ਗੱਲ ਕਰਨ ਲੱਗ ਪਿਆ ਤੇ ਮੈਂ ਬੜੀ ਸੋਹਣੀ ਕਹਿੰਦੀ ਉੱਥੇ ਬਾਹਰ ਤੇ ਨਿਕਲ ਗਈ ਹਾਂ ਨਾ ਏਅਰਪੋਰਟ ਤੋਂ। ਤੇ ਹੁਣ ਭੈਣ ਇੰਗਲੈਂਡ ਵਿੱਚ ਆ ਤੇ ਉਹਨੂੰ 20 ਕੁ ਦਿਨ ਹੋ ਗਏ ਗਈ ਨੂੰ। ਤੇ ਦੇਖ ਲਓ ਵੀ ਬਾਬਾ ਜੀ ਜਦੋਂ ਕਿਰਪਾ ਕਰਨ ਤੇ ਆਉਂਦੇ ਆ, ਇਦਾਂ ਮਿਹਰ ਵਰਤਾ ਦਿੰਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ।